ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਬਾਗ, ਪਿੰਡ ਕੋਟ ਕਰੋੜ ਕਲਾਂ। ਤੇ ਗਰਮੀ ਜਿਹੜੀ ਆ ਉਹ ਕਾਫੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਥੋੜੇ ਕੁ ਦਿਨਾਂ, ਕਿੰਨੇ ਕੁ ਦਿਨਾਂ ਬਾਅਦ ਬਾਈ ਪਾਣੀ ਜਿਹੜਾ ਭਾਲਦੇ ਆ ਬੂਟੇ?
ਬਾਈ, ਆਪਾਂ ਨੂੰ ਅੱਜ 4 ਦਿਨ ਹੋਏ ਲਾਏ ਨੂੰ।
ਹਾਂ।
ਤੇ ਮੇਰਾ ਇਰਾਦਾ ਤਿੰਨਾਂ ਕੁ ਦਿਨਾਂ ਨੂੰ ਹੋਰ ਲਾ, ਥੱਲੇ ਜੇ ਗਿੱਲਾ ਉੱਤੋਂ ਸੁੱਕ ਜਾਂਦਾ, ਫਿਰ ਬਾਹਲੀ ਬੂਟਿਆਂ ਨੂੰ ਮਾਰ ਨਾ ਪਵੇ, ਹਨਾ।
ਹਾਂ, ਤੇ ਉੱਤੋਂ ਵੀ ਜਿਹੜੇ ਬੂਟੇ ਨਾ ਮੁਰਝਾਏ ਪਏ ਆ ਤੇ ਇਹਨਾਂ ਨੂੰ ਥੋੜੀ ਥੋੜੀ ਕਲੋਰੋ।
ਕਲੋਰੋ ਪਾ ਦਈਏ ਇਹਨੂੰ। ਕਲੋਰੋ ਪਾ ਦਈਏ।
ਹਾਂ।
ਪੁੱਛ ਕੇ ਜਾਂ ਉਹਨਾਂ ਨੂੰ ਪੁੱਛ ਲੈਣੇ ਕੀ, ਵੈਸੇ ਤਾਂ ਕਲੋਰੋ ਹੀ ਕਾਮਯਾਬ ਰਹਿਣੀ ਹੈ।
ਤੇ ਜਿਹੜੇ ਹਿਸਾਬ ਨਾਲ ਬਾਈ ਮੀਂਹ ਮੂੰਹ ਨਹੀਂ ਪੈ ਰਿਹਾ ਤੇ ਫੇਸਬੁੱਕ ਤੇ ਤਾਂ ਬਹੁਤ ਚੱਲੀ ਜਾਂਦਾ ਬੂਟਿਆਂ ਦਾ, ਤੇ ਕਰੋ ਅਪੀਲ ਤੁਸੀਂ ਵੀ ਸਾਰੀਆਂ ਸੰਗਤਾਂ ਨੂੰ ਲਈ ਵੱਧ ਤੋਂ ਵੱਧ ਬੂਟੇ।
ਕਹਿੰਦੇ ਵੱਧ ਤੋਂ ਵੱਧ ਲਾਓ, ਇਹਨਾਂ ਦੇ ਨਾਲ ਹੀ ਆਪਾਂ ਨੂੰ ਰਾਹਤ ਮਿਲਣੀ ਹੈ। ਜਿਹੜਾ ਮੀਂਹ ਹੈ, ਮੀਂਹ ਵੀ ਇਹਦੇ ਨਾਲ ਹੀ ਆਉਣਾ।
ਹਾਂ।
ਤੇ ਦਰਖਤ ਤਾਂ ਆਪਾਂ ਕਿਤੇ ਛੱਡਦੇ ਨਹੀਂ, ਸੜਕਾਂ ਤੇ ਸਾੜੀ ਜਾਂਦੇ ਆ।
ਹਾਂ।
ਮੈਂ ਤਾਂ ਤੁਹਾਨੂੰ ਐਰਕੀ ਵੀ ਕਿਹਾ ਸੀ ਵੀ ਆਪਾਂ ਜਿਹੜੇ ਵੀ ਆਪਣੇ ਸੜਕਾਂ ਤੇ ਸਾੜੇ ਵੇ ਆ, ਵੀ ਆਪਾਂ ਚੱਲ ਕੇ ਪ੍ਰਸ਼ਾਸਨ ਨੂੰ ਮਿਲ ਕੇ ਵੀ ਇਹਨਾਂ ਤੇ ਕੋਈ ਕਾਰਵਾਈ ਕਰਾਈਏ। ਤੁਸੀਂ ਕਿਹਾ ਚੱਲਦੇ ਆ, ਮੁੜ ਕੇ ਫਿਰ ਵਿੱਚੇ ਹੀ ਰਹਿ ਗਿਆ ਕੰਮ।
ਨਹੀਂ, ਉਹ ਅਗਲੀ ਵਾਰ ਤੋਂ ਕੋਈ ਨਹੀਂ, ਆਪਾਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਪੂਰਾ।
ਹਾਂ, ਉਹ ਹੱਕ ਬਣਦਾ ਆਪਣਾ ਯਾਰ, ਸਾਰੇ ਆਪਣੀ ਮੁੱਦਕੀ ਵਾਲੀ ਸੜਕ ਤੋਂ ਲੈ ਕੇ ਜੀਰੇ ਤੱਕ ਸਾਰਿਆਂ ਦਾ ਨਾਸ ਮਾਰਿਆ ਪਿਆ। ਤੇ ਆਪਣੇ ਲਾਇਆਂ ਦਾ ਵੀ ਕੀ ਆਸਰਾ ਜੇ ਆਪਣੇ ਜੀਟੀ ਰੋਡ ਤੇ ਜਿਹੜੇ ਸਰਕਾਰ ਦੇ ਲਾਏ ਵੇ, ਉਹ ਹੀ ਸਾੜੀ ਜਾਂਦੇ ਆਪਾਂ ਚੱਕ ਚੱਕ।
ਨਹੀਂ, ਨਹੀਂ, ਇਹਦੇ ਤੇ ਅਗਲੀ ਵਾਰ ਤੋਂ ਤਾਂ ਜ਼ਰੂਰ ਜਿਹੜਾ ਗੌਰ ਕੀਤੀ ਜਾਵੇ।
ਬਿਲਕੁਲ, ਬਿਲਕੁਲ, ਗੌਰ ਕਰਨੀ
ਤੇ ਆਪ ਵੀ ਬੇਨਤੀ ਆ ਲੈ ਵੀ ਕਈ ਕਿਸਾਨ ਤਾਂ ਬਹੁਤ ਸਿਆਣੇ ਆ ਜਿਹੜੇ ਟਰੈਕਟਰਾਂ ਦੇ ਨਾਲ ਜਿਹੜੇ ਆ ਦਰਖਤਾਂ ਦੇ ਨਾਲ ਨਾਲ ਮਾਰ ਲੈਂਦੇ।
ਲਾਈ ਜਾਂਦੇ ਆ।
ਹਾਂ, ਨਹੀਂ, ਹਲ ਵੀ ਮਾਰ ਲੈਂਦੇ ਕਈ ਨਾ। ਤੇ ਕਈ ਜਿਹੜੇ ਆ ਉਹ ਫਿਰ
ਤੁਰੇ ਜਾਂਦੇ ਜਾਣ ਕੇ ਖਤਾਨਾਂ ਚ ਲਾਉਂਦੇ, ਉਹਨਾਂ ਨੂੰ ਪਤਾ ਨਹੀਂ ਕੀ ਇਸ ਚੀਜ਼ ਦਾ ਤਕਲੀਫ ਆ ਦਰਖਤਾਂ ਦੀ, ਪਰ ਫਾਇਦਾ ਆਪਾਂ ਨੂੰ ਹੀ ਹੈ। ਉਹਨਾਂ ਨੂੰ ਵੀ ਫਾਇਦਾ ਇਸ ਚੀਜ਼ ਦਾ। ਜੇ ਉਹ ਸਾੜਦੇ ਤਾਂ ਨੁਕਸਾਨ ਉਹਨਾਂ ਨੂੰ ਵੀ ਹੈ।
ਬਿਲਕੁਲ।
ਪਰ ਉਹ ਸਮਝ ਬਾਅਦ ਚ ਆਉਂਦੀ ਉਹਨਾਂ ਨੂੰ।
ਹਾਂ, ਸਾਰੀ ਸੰਗਤ ਨੂੰ ਅਪੀਲ ਹੈ ਕਿ ਇਸ ਵਾਰ ਦਾ ਜਿਹੜਾ ਟ੍ਰੇਲਰ ਆਪਾਂ ਗਰਮੀ ਦਾ ਦੇਖ ਹੀ ਲਿਆ ਤਕਰੀਬਨ, ਤੇ ਜੇ ਹੁਣ ਤੋਂ ਹੀ ਇੱਕ ਇੱਕ ਰੁੱਖ ਹਰ ਮਨੁੱਖ ਲਾਊਗਾ ਤੇ ਅਗਲੇ ਸਾਲ ਤੱਕ ਜਿਹੜੀਆਂ ਗਰਮੀਆਂ ਆਉਂਦੀਆਂ ਉਦੋਂ ਤੱਕ ਹੋ ਸਕਦਾ ਥੋੜਾ ਜਿਹਾ ਹੀ ਵਾਧਾ ਕਰ ਸਕੀਏ।
ਬਿਲਕੁਲ, ਬਿਲਕੁਲ, ਇਹ ਤਾਂ ਫੇਰ ਹੈ।
ਇਹ ਜਿਹੜਾ ਸਾਰੇ ਪਿੰਡ ਦੀ ਐਨਵਾਇਰਮੈਂਟ ਵਾਸਤੇ ਜਿਹੜਾ ਵਾਤਾਵਰਨ ਦੇ ਵਿੱਚ ਜਿਹੜਾ ਥੋੜਾ ਜਿਹਾ ਮੰਨ ਲਓ ਇੱਕ ਬਹੁਤਾ ਤਾਂ ਨਹੀਂ ਇਹ ਕਹਿ ਸਕਦੇ, ਥੋੜਾ ਜਿਹਾ ਸਹਿਯੋਗ ਹੈ ਤੇ ਸਮੂਹ ਸੰਗਤਾਂ ਦਾ, ਸਮੂਹ ਨਗਰ ਦਾ, ਪਿੰਡ ਦਾ ਧੰਨਵਾਦ ਹੈ। ਤੇ ਆਉਂਦੇ ਸਮਿਆਂ ਦੇ ਵਿੱਚ ਜਿਹੜੀ ਇੱਥੋਂ ਦੀ ਐਨਵਾਇਰਮੈਂਟ ਦੇ ਵਿੱਚ ਆਸ ਤੇ ਅਰਦਾਸ ਹੈ ਲਈਏ ਜ਼ਰੂਰ ਫਰਕ ਪਾਵੇਗਾ। ਤੇ ਬਸ ਉਹ ਥੋੜੇ ਦਿਨਾਂ ਤੱਕ ਉਹ ਕਦੋਂ ਹੋ ਜਾਣਾ ਬਈ ਸ਼ੁਰੂ ਪੰਛੀਆਂ ਵਾਲਾ ਜਿਹੜਾ ਪਾਣੀ ਦਾ?
ਕੱਲ ਨੂੰ ਮਿੱਟੀ ਪਵਾ ਲੈਨੇ ਆ, ਸ਼ੁਰੂ ਕਰ ਲੈਨੇ ਉਹਦੇ, ਠੀਕ ਹੈ ਨਾ?
ਹਾਂ, ਆ ਵੀ ਆਹ ਜਿਹੜਾ ਤੁਹਾਨੂੰ ਦਿਖਾਉਣੇ ਆ, ਇਹ ਪਹਿਲਾਂ ਇੱਥੇ ਜਿਹੜੀ ਛਪੜੀ ਬਣਾਈ ਸੀਗੀ ਤੇ ਇਹ ਛਪੜੀ ਥੋੜਾ ਜਿਹਾ ਪਾਣੀ ਇਹਦਾ ਗੰਧਲਾ ਹੋ ਜਾਂਦਾ ਸੀਗਾ ਤੇ ਪਾਣੀ ਗੰਧਲਾ ਹੋਣ ਕਰਕੇ ਖਰਾਬ ਹੋ ਜਾਂਦਾ ਸੀ, ਪੰਛੀਆਂ ਦੇ ਪੀਣ ਯੋਗ ਨਹੀਂ ਰਹਿੰਦਾ ਸੀਗਾ। ਤੇ ਹੁਣ ਇਹਨੂੰ ਜਿਹੜਾ ਪੂਰ ਕੇ, ਇਹਨੂੰ ਮਿੱਟੀ ਨਾਲ ਭਰ ਕੇ ਸਾਰੇ ਨੂੰ, ਤੇ ਇਹਦੇ ਉੱਤੇ ਜਿਹੜਾ ਵੱਡਾ ਇੱਕ ਉਹ ਚੁਵੱਚਾ ਬਣਾਉਣ ਜਾ ਰਹੇ ਆ। ਤੇ ਉਹ ਇੱਕ ਤਾਂ ਇਹ ਆ ਲਈ ਉਹਦਾ ਗੇਟ ਵਾਲ ਇੱਥੇ ਲੱਗ ਜਾਊਗਾ। ਤੇ ਸਾਰਾ ਜਿਹੜਾ ਪਾਣੀ ਹੈ ਮਹੀਨੇ ਬਾਅਦ 15 ਦਿਨਾਂ ਬਾਅਦ ਜਦੋਂ ਵੀ ਸਾਫ਼ ਕਰਨਾ, ਤੇ ਉਹਦੀ ਜਿਹੜੀ ਸਫਾਈ ਹੋ ਸਕੇ ਪਾਣੀ ਦੀ, ਤੇ ਉਹ ਇਸ ਤਰੀਕੇ ਦੇ ਨਾਲ ਹੁਣ ਇਹ ਜਿਹੜਾ ਬਣਾਉਣ ਜਾ ਰਹੇ ਆ।
ਉੱਚਾ ਰੱਖ ਕੇ ਬਣਾਵਾਂਗੇ ਥੋੜ੍ਹਾ ਜਿਹਾ। ਸਫਾਈ ਹੋ ਸਕੇ।
ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਕੰਮ ਇਹ ਵੀ ਸ਼ੁਰੂ ਹੋ ਜਾਊਗਾ। ਤੇ ਬਾਬਾ ਤੰਦਰੁਸਤੀਆਂ ਬਖਸ਼ੇ। ਬਾਕੀ ਸਾਰੇ NRI ਭਰਾਵਾਂ ਨੂੰ, ਸਾਰੀਆਂ ਸੰਗਤਾਂ ਨੂੰ ਤੇ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਪਿੰਡ ਪ੍ਰਤੀ ਸੋਚਦੇ ਆ, ਜਿਹੜੇ ਇਲਾਕੇ ਪ੍ਰਤੀ ਸੋਚਦੇ ਆ, ਤੇ ਉਹ ਸਾਡਾ ਵੱਧ ਤੋਂ ਵੱਧ ਸਹਿਯੋਗ ਤੇ ਸਾਥ ਜ਼ਰੂਰ ਦੇਣ। ਤੇ ਅਸੀਂ ਜਿਹੜਾ ਆਪਦਾ ਦਿਨ ਪੋ ਰਾਤ ਸੇਵਾ ਦੇ ਵਿੱਚ ਹਾਜ਼ਰ ਆ ਤੇ ਲੱਗੇ ਹੋਏ ਆ। ਹੋਰ ਬਾਈ ਜੀ, ਕੋਈ ਸੰਗਤਾਂ ਨੂੰ ਅਪੀਲ?
ਬਸ ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਇੱਥੇ ਹੁਣ ਜਿਹੜਾ ਇਹ ਭਰਤ ਪਾਉਣੀ ਸ਼ੁਰੂ ਹੋ ਗਈ ਹੈ ਤੇ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਜਿਹੜਾ ਪੰਛੀਆਂ ਦੇ ਵਾਸਤੇ ਖਾਡਾ ਬਣ ਕੇ ਤਿਆਰ ਹੋ ਜਾਊਗਾ ਤੇ ਫਿਰ ਸਾਰੇ ਪੰਛੀ ਇੱਥੇ ਪਾਣੀ ਪੀਆ ਕਰਨਗੇ, ਆਲੇ ਦੁਆਲੇ ਚੋਗ ਜਿਹੜਾ ਉਹ ਚੁਗਿਆ ਕਰਨਗੇ। ਤੇ ਇਹ ਜਿਹੜਾ ਕੰਮ ਹੈ, ਇਹ ਕੋਸ਼ਿਸ਼ ਹੈ ਕਿ ਛੇਤੀ ਤੋਂ ਛੇਤੀ ਮੁਕੰਮਲ ਹੋ ਕੇ ਤਿਆਰ ਹੋ ਜੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, NRI ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਪਿੰਡ ਕੋਟ ਕਰੋੜ ਕਲਾਂ ਦੀ ਐਨਵਾਇਰਮੈਂਟ ਵਾਸਤੇ ਇਹ ਜਿਹੜਾ ਬਾਗ ਆ, ਬਹੁਤ ਛੇਤੀ ਹਰਿਆ ਭਰਿਆ ਤੇ ਇੱਕ ਸੁੰਦਰ ਰੂਪ ਧਾਰਨ ਕਰੇਗਾ। ਸਹਿਯੋਗ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।